ਨੰਬਰ 1, ਅਦਰਕ ਤੇ ਅਜਵਾਇਣ ਨੂੰ ਆਪਣੇ ਖਾਣੇ ਦੇ ਵਿੱਚ ਜਾਂ ਆਪਣੀ ਦਿਨਚਰਿਆ ਦੇ ਵਿੱਚ ਜੇਕਰ ਤੁਸੀਂ ਸ਼ਾਮਿਲ ਕਰ ਲੈਂਦੇ ਹੋ ਤਾਂ ਗੈਸ ਅਤੇ ਕਬਜ਼ ਤੋਂ ਤੁਹਾਨੂੰ ਸਦਾ ਲਈ ਰਾਹਤ ਮਿਲ ਜਾਵੇਗੀ। ਨੰਬਰ 2, ਜੇਕਰ ਕਿਸੇ ਨੂੰ ਐਸੀਡਿਟੀ, ਬਦਹਜ਼ਮੀ ਜਾਂ ਭੁੱਖ ਨਹੀਂ ਲੱਗਦੀ ਤਾਂ ਉਹ ਸਵੇਰੇ ਸਵੇਰੇ ਖਾਲੀ ਪੇਟ ਦੁੱਧ ਤੇ ਮਖਾਣਿਆਂ ਨੂੰ ਲੈਣ। ਨੰਬਰ 3, ਜੇਕਰ ਤੁਸੀਂ ਸਵੇਰ ਦੇ ਖਾਣੇ ਦੇ ਵਿੱਚ ਡੇਲੀ ਇੱਕ ਕੀਵੀ ਖਾ ਲੈਂਦੇ ਹੋ ਤਾਂ ਤੁਹਾਨੂੰ ਅੱਖਾਂ ਦੀ ਕਦੇ ਵੀ ਪ੍ਰੋਬਲਮ ਨਹੀਂ ਆਵੇਗੀ, ਨਾਲ ਹੀ ਤੁਹਾਡੀ ਸਕਿਨ ਗਲੋ ਹੋਵੇਗੀ ਤੇ ਵਾਲ ਘੱਟ ਝੜਨਗੇ। ਨੰਬਰ 4, ਜੇਕਰ ਤੁਹਾਨੂੰ ਸਰਦੀ, ਜ਼ੁਕਾਮ ਜਾਂ ਖੰਘ ਹੋਈ ਹੈ ਤਾਂ ਰਾਤ ਨੂੰ ਸੌਣ ਲੱਗੇ ਇੱਕ ਗਲਾਸ ਦੁੱਧ ਦੇ ਵਿੱਚ ਇੱਕ ਚਮਚਾ ਹਲਦੀ ਦਾ ਤੇ ਥੋੜ੍ਹੀ ਜਿਹੀ ਕਾਲੀਆਂ ਮਿਰਚਾਂ ਪਾ ਕੇ ਇਸ ਨੂੰ ਪੀ ਲਵੋ, ਤੁਹਾਨੂੰ ਤੁਰੰਤ ਰਾਹਤ ਮਿਲੇਗੀ। ਨੰਬਰ 5, ਜੇਕਰ ਤੁਸੀਂ ਕਣਕ ਦੇ ਆਟੇ ਵਿੱਚ ਥੋੜ੍ਹਾ ਜਿਹਾ ਬੇਸਣ ਮਿਲਾ ਕੇ ਖਾਣਾ ਸ਼ੁਰੂ ਕਰ ਦਿਓ, ਤੁਹਾਨੂੰ ਡਾਇਬਟੀਜ਼ ਦੇ ਉੱਤੇ ਮੋਟਾਪਾ ਕਦੇ ਨਹੀਂ ਆਵੇਗਾ। ਨੰਬਰ 6, ਤੇਲ ਦੇ ਵਿੱਚ ਕੋਈ ਵੀ ਚੀਜ਼ ਬਣਾਉਂਦੇ ਸਮੇਂ ਜੇਕਰ ਤੁਸੀਂ ਪੂਰੀਆਂ ਬਣਾਉਂਦੇ ਹੋ ਜਾਂ ਪਕੌੜੇ ਬਣਾਉਂਦੇ ਹੋ ਤਾਂ ਤੇਲ ਦੇ ਵਿੱਚ ਇੱਕ ਚੁਟਕੀ ਨਮਕ ਦੀ ਪਾ ਲਓ। ਇਸ ਦੇ ਨਾਲ ਤੁਹਾਡੇ ਜਿਹੜੇ ਪਕੌੜੇ ਹੋਣਗੇ ਜਾਂ ਪੂਰੀਆਂ ਹੋਣਗੀਆਂ, ਉਹ ਬਹੁਤ ਘੱਟ ਤੇਲ ਨੂੰ ਸੋਕਣਗੀਆਂ। ਨੰਬਰ 7, ਖਾਲੀ ਪੇਟ ਸੌਂਫ ਦਾ ਪਾਣੀ ਪੀਣ ਦੇ ਨਾਲ ਤੇਜ਼ੀ ਨਾਲ ਵਜ਼ਨ ਘਟਦਾ ਹੈ। ਇਹ ਚੀਜ਼ ਦਾ ਅਸਰ 5 ਤੋਂ 10 ਦਿਨਾਂ ਦੇ ਵਿੱਚ ਹੀ ਦਿਸਣ ਲੱਗ ਜਾਂਦਾ ਹੈ। ਨੰਬਰ 8, ਜੇਕਰ ਤੁਸੀਂ ਡੇਲੀ 8 ਤੋਂ 10 ਗਲਾਸ ਪਾਣੀ ਪੀਂਦੇ ਹੋ ਤਾਂ ਤੁਹਾਡੀ ਕਿਡਨੀ ਤੰਦਰੁਸਤ ਰਹੇਗੀ। ਨੰਬਰ 9, ਜੇਕਰ ਤੁਸੀਂ 25 ਦਿਨ ਲਗਾਤਾਰ ਖਾਲੀ ਪੇਟ ਅੰਜੀਰ, ਕਿਸ਼ਮਿਸ਼, ਬਦਾਮ, ਮੂੰਗਫਲੀ, ਪਿਸਤਾ ਨੂੰ ਭਿਉਂ ਕੇ ਖਾਣ ਲੱਗ ਗਏ ਤਾਂ ਤੁਹਾਡੀਆਂ ਹੱਡੀਆਂ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਣਗੀਆਂ। 25 ਦਿਨਾਂ ਦੇ ਵਿੱਚ ਹੀ ਤੁਹਾਡੇ ਸਰੀਰ ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਤਾਕਤ ਆਵੇਗੀ ਤੇ ਤੁਹਾਡੀ ਕੈਲਸ਼ੀਅਮ ਦੀ ਕਮੀ ਸਾਰੀ ਦੂਰ ਹੋ ਜਾਵੇਗੀ। ਨੰਬਰ 10, ਜਿਨ੍ਹਾਂ ਲੋਕਾਂ ਦੇ ਵਿੱਚ ਖੂਨ ਦੀ ਕਮੀ ਹੈ, ਉਹ ਬੈਂਗਣ ਨੂੰ ਭੁੱਲ ਕੇ ਵੀ ਨਹੀਂ ਖਾਣੇ ਚਾਹੀਦੇ। ਨੰਬਰ 11, ਸਵੇਰੇ ਖਾਲੀ ਪੇਟ ਨਿੰਬੂ ਪਾਣੀ ਪੀਣ ਦੇ ਨਾਲ ਸਰੀਰ ਦੀ ਸਾਰੀ ਗੰਦਗੀ ਬਾਹਰ ਨਿਕਲ ਜਾਂਦੀ ਹੈ। ਨੰਬਰ 12, ਸਵੇਰੇ ਖਾਲੀ ਪੇਟ ਜੀਰੇ ਦਾ ਪਾਣੀ ਪੀਣ ਦੇ ਨਾਲ ਕਬਜ਼ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਨੰਬਰ 13, ਜੇਕਰ ਤੁਹਾਡੀਆਂ ਅੱਖਾਂ ਦੇ ਵਿੱਚੋਂ ਪਾਣੀ ਵਗਦਾ ਰਹਿੰਦਾ ਹੈ ਤਾਂ ਤੁਹਾਨੂੰ ਕੱਚੀ ਗਾਜਰ ਖਾਣੀ ਚਾਹੀਦੀ ਹੈ, ਉਸ ਦੇ ਨਾਲ ਤੁਹਾਡੀ ਇਹ ਬਿਮਾਰੀ ਠੀਕ ਹੋ ਜਾਵੇਗੀ। ਨੰਬਰ 14, ਉਂਗਲੀਆਂ 'ਤੇ ਵਾਰ-ਵਾਰ ਪਟਾਕੇ ਪਾਉਣ ਦੇ ਨਾਲ ਜਾਂ ਕਹੀਏ ਵਾਰ-ਵਾਰ ਝਟਕਾਉਣ ਦੇ ਨਾਲ ਬੁਢਾਪਾ ਜਲਦੀ ਆਉਂਦਾ ਹੈ। ਨੰਬਰ 15, ਰਾਤ ਨੂੰ ਸੌਣ ਤੋਂ ਪਹਿਲਾਂ ਗਰਮ ਦੁੱਧ ਪੀਣਾ ਫਾਇਦੇਮੰਦ ਹੁੰਦਾ ਹੈ। ਨੰਬਰ 16, ਮੁਲਤਾਨੀ ਮਿੱਟੀ ਚਿਹਰੇ ਦੇ ਉੱਪਰ ਲਗਾਉਣ ਦੇ ਨਾਲ ਦਾਗ ਧੱਬੇ ਦੂਰ ਹੋ ਜਾਂਦੇ ਨੇ। ਨੰਬਰ 17, ਹਰ ਰੋਜ਼ 30 ਮਿੰਟ ਤੁਰਨ ਦੇ ਨਾਲ ਦਿਲ ਸਿਹਤਮੰਦ ਰਹਿੰਦਾ ਹੈ। ਯੋਗਾ ਕਰਨ ਦੇ ਨਾਲ ਸਰੀਰ ਦੇ ਵਿੱਚ ਲਚਕੀਲਾਪਣ ਵੱਧ ਜਾਂਦਾ ਹੈ। ਨੰਬਰ 18, ਘੱਟ ਪਾਣੀ ਪੀਣ ਦੇ ਨਾਲ ਜਿਹੜੇ ਸਾਡੇ ਬੁੱਲ੍ਹ ਨੇ ਉਹ ਕਾਲੇ ਪੈਣ ਲੱਗ ਜਾਂਦੇ ਨੇ। ਨੰਬਰ 19, ਤੁਹਾਡੇ ਪੇਟ ਫੁੱਲਿਆ ਹੋਇਆ ਹੈ ਤਾਂ ਕੋਸੇ ਪਾਣੀ ਦੇ ਵਿੱਚ ਨਿੰਬੂ ਅਤੇ ਕਾਲੇ ਨਮਕ ਨੂੰ ਮਿਲਾ ਕੇ ਪੀਓ। ਨੰਬਰ 20, ਬੇਹੋਸ਼ ਹੋਏ ਇਨਸਾਨ ਨੂੰ ਲਸਣ ਸੁੰਘਾਉਣ ਦੇ ਨਾਲ ਉਸ ਦੀ ਬੇਹੋਸ਼ੀ ਚਲੀ ਜਾਂਦੀ ਹੈ, ਕਿਉਂਕਿ ਲਸਣ ਦੇ ਵਿੱਚ ਆਕਸੀਜਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਨੰਬਰ 21, ਸੌਂਫ ਦਾ ਪਾਊਡਰ ਬਣਾ ਕੇ ਮੂੰਹ ਦੇ ਵਿੱਚ ਜੇਕਰ ਛਾਲੇ ਹੋਏ ਨੇ ਉਸ ਦੇ ਉੱਪਰ ਲਗਾ ਲਓ, ਇਸ ਦੇ ਨਾਲ ਤੁਹਾਨੂੰ ਆਰਾਮ ਮਿਲੇਗਾ। ਨੰਬਰ 22, ਭੁੰਨਿਆ ਹੋਇਆ ਲੌਂਗ ਖਾਣ ਦੇ ਨਾਲ ਸੁੱਕੀ ਖੰਘ ਠੀਕ ਹੋ ਜਾਂਦੀ ਹੈ। ਨੰਬਰ 23, ਨਿੰਮ ਦੇ ਪੱਤੇ ਖਾਣ ਦੇ ਨਾਲ ਸਾਡੇ ਢਿੱਡ ਦੇ ਅੰਦਰ ਜਿਹੜੇ ਜਾਨਲੇਵਾ ਕੀੜੇ ਹੁੰਦੇ ਨੇ ਉਹ ਮਰ ਜਾਂਦੇ ਨੇ।
ਨੰਬਰ 24, ਜੀਰਾ ਪਾਊਡਰ ਨੂੰ ਸ਼ਹਿਦ ਦੇ ਵਿੱਚ ਮਿਲਾ ਕੇ ਪੀਣ ਦੇ ਨਾਲ ਪੱਥਰੀ ਬਾਹਰ ਨਿਕਲ ਜਾਂਦੀ ਹੈ। ਨੰਬਰ 25, ਦਮੇ ਦੀ ਬਿਮਾਰੀ ਤੋਂ ਬਚਣਾ ਹੈ ਤਾਂ ਰੋਜ਼ਾਨਾ ਅੰਜੀਰ ਖਾਓ। ਨੰਬਰ 26, ਬਰੋਕਲੀ ਖਾਣ ਦੇ ਨਾਲ ਸਾਡੇ ਫੇਫੜੇ ਤਰੋ-ਤਾਜ਼ਾ ਤੇ ਹੈਲਦੀ ਰਹਿੰਦੇ ਨੇ। ਨੰਬਰ 27, ਕਰੇਲਾ ਖਾਣ ਦੇ ਨਾਲ ਸਾਡੀ ਰੋਗਾਂ ਦੇ ਨਾਲ ਲੜਨ ਦੀ ਸਮਰੱਥਾ ਵੱਧਦੀ ਹੈ। ਨੰਬਰ 28, ਮੂਲੀਆਂ ਦੇ ਪੱਤਿਆਂ ਦਾ ਰਸ ਪੀਣ ਦੇ ਨਾਲ ਪੀਲੀਏ ਦੀ ਬਿਮਾਰੀ ਤੋਂ ਰਾਹਤ ਮਿਲਦੀ ਹੈ। ਨੰਬਰ 29, ਜੇਕਰ ਤੁਸੀਂ ਆਪਣਾ ਬਿਨਾਂ ਸਰਜਰੀ ਤੋਂ ਚਸ਼ਮਾ ਹਟਾਉਣਾ ਚਾਹੁੰਦੇ ਹੋ ਤਾਂ 3-4 ਇਲਾਇਚੀਆਂ ਅਤੇ ਸੌਂਫ ਨੂੰ ਦੁੱਧ ਦੇ ਵਿੱਚ ਮਿਲਾ ਕੇ ਪੀਓ। ਨੰਬਰ 30, ਜੇਕਰ ਹਿਚਕੀ ਆਉਣਾ ਸ਼ੁਰੂ ਹੋ ਜਾਵੇ ਤਾਂ ਬੰਦ ਨਹੀਂ ਹੋ ਰਹੀ ਤਾਂ ਪੁਦੀਨੇ ਦੇ ਪੱਤਿਆਂ ਨੂੰ ਚਬਾਓ, ਫੌਰਨ ਹਿਚਕੀ ਬੰਦ ਹੋ ਜਾਵੇਗੀ। ਨੰਬਰ 31, ਜੇਕਰ ਤੁਹਾਡੇ ਦੰਦਾਂ ਦੇ ਵਿੱਚ ਖੂਨ ਨਿਕਲਦਾ ਹੈ ਤਾਂ ਟਮਾਟਰ ਦਾ ਰਸ ਪੀਣ ਦੇ ਨਾਲ ਫਾਇਦਾ ਮਿਲਦਾ ਹੈ। ਨੰਬਰ 32, ਤਰਬੂਜ ਖਾਣ ਦੇ ਫਾਇਦੇ। ਇਸ ਦੇ ਵਿੱਚ ਘੱਟ ਕੈਲੋਰੀ ਅਤੇ ਅਧਿਕ ਫਾਈਬਰ ਹੁੰਦਾ ਹੈ, ਜੋ ਵਜ਼ਨ ਘੱਟ ਕਰਨ ਦੇ ਵਿੱਚ ਮਦਦ ਕਰਦਾ ਹੈ। ਨੰਬਰ 33, ਤਰਬੂਜ ਦੇ ਵਿੱਚ ਵਿਟਾਮਿਨ ਏ ਹੁੰਦਾ ਹੈ, ਜੋ ਅੱਖਾਂ ਨੂੰ ਠੀਕ ਰੱਖਣ ਦੇ ਲਈ ਚੰਗਾ ਹੁੰਦਾ ਹੈ। ਨੰਬਰ 34, ਨਾਰੀਅਲ ਪਾਣੀ ਚੁਕੰਦਰ ਦਾ ਜੂਸ ਮਿਲਾ ਕੇ ਪੀਣ ਦੇ ਨਾਲ ਹੱਡੀਆਂ ਦੇ ਦਰਦ ਤੋਂ ਆਰਾਮ ਮਿਲਦਾ ਹੈ ਅਤੇ ਸਰੀਰ ਦੇ ਵਿੱਚ ਤਾਕਤ ਮਿਲਦੀ ਹੈ। ਨੰਬਰ 35, ਸਵੇਰ ਦੇ ਸਮੇਂ ਪਰੌਂਠੇ ਦੇ ਨਾਲ ਦਹੀਂ ਅਤੇ ਅੰਬ ਦਾ ਅਚਾਰ ਖਾਣ ਦੇ ਨਾਲ ਪੇਟ ਖਰਾਬ ਨਹੀਂ ਹੁੰਦਾ। ਨੰਬਰ 36, ਜੇਕਰ ਤੁਸੀਂ ਜੂਆਂ ਤੋਂ ਪਰੇਸ਼ਾਨ ਹੋ ਤਾਂ ਉਸ ਨੂੰ ਖਤਮ ਕਰਨਾ ਚਾਹੁੰਦੇ ਹੋ, ਅਦਰਕ ਨੂੰ ਪੀਸ ਕੇ ਸਿਰ ਦੇ ਵਿੱਚ ਲਗਾ ਲਓ, ਜੂਆਂ ਖਤਮ ਹੋ ਜਾਣਗੀਆਂ। ਨੰਬਰ 37, ਲਟਕੀ ਹੋਈ ਤਵਚਾ ਅਤੇ ਝੁਰੜੀਆਂ ਵਾਲੀ ਤਵਚਾ ਦੇ ਲਈ ਅਨਾਰ ਦਾ ਸੇਵਨ ਕਰੋ। ਨੰਬਰ 38, ਹਰੀ ਇਲਾਇਚੀ ਖਾਣ ਦੇ ਨਾਲ ਸਾਹ ਦੀ ਬਿਮਾਰੀ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 39, ਜੇਕਰ ਤੁਹਾਡੀਆਂ ਅੱਖਾਂ ਦੇ ਵਿੱਚ ਪਾਣੀ ਨਿਕਲਣਾ ਸ਼ੁਰੂ ਹੋ ਗਿਆ ਹੈ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੀ ਨਜ਼ਰ ਘੱਟ ਹੋਣ ਲੱਗ ਗਈ ਹੈ, ਫੌਰਨ ਡਾਕਟਰ ਨੂੰ ਮਿਲੋ। ਨੰਬਰ 40, ਭੋਜਨ ਕਰਨ ਤੋਂ ਬਾਅਦ ਆਪਣੇ ਹੱਥ ਜੂਠੇ ਥਾਲੀ ਦੇ ਵਿੱਚ ਨਹੀਂ ਧੋਣੇ ਚਾਹੀਦੇ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।